ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਆਪਣੇ ਪਰਿਵਾਰ ਦੇ ਨਾਲ ਜਿਹੜਾ ਵਾ ਵੋਟ ਪਾ ਕੇ ਆ ਰਹੇ ਆ। ਸੋ ਫਾਦਰ ਸਾਹਿਬ, ਭਰਾ ਸੁੱਖ ਔਜਲਾ, ਬੇਟਾ ਬਾਬਰ ਔਜਲਾ ਔਰ ਪੂਰਾ ਇਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਦੀ ਮਦਰ ਤੇ ਉਹਨਾਂ ਦੀ ਵਾਈਫ ਵੀ ਜਿਹੜੀ ਆ ਉਹ ਬਿਲਕੁਲ ਵੋਟ ਪਾ ਕੇ ਗਈਆਂ ਵਾ। ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਉਂਗਲ ਦੇ ਵਿੱਚ ਨਿਸ਼ਾਨ ਦਿਖਾ ਰਹੇ ਸ਼ਾਹੀ ਦਾ, ਜਿਹੜਾ ਵੋਟ ਕਾਸਟ ਕੀਤੀ ਹੈ ਉਹਦਾ ਨਿਸ਼ਾਨ ਜਿਹੜਾ ਵਾ ਉਹ ਦਿਖਾ ਰਹੇ ਆ। ਸੋ ਪਰਿਵਾਰ ਦੇ ਨਾਲ, ਸੋ ਨਾਲ ਵਿਕਟਰੀ ਕੀਤੀ ਜਾ ਰਹੀ ਹੈ, ਜਿੱਤ ਦਾ ਦਾਅਵਾ ਜਿਹੜਾ ਉਹ ਲਗਾਤਾਰ ਜਿਹੜਾ ਵਾ ਉਹ ਕੀਤਾ ਜਾ ਰਿਹਾ ਵਾ। ਸੋ ਬਿਲਕੁਲ ਲਗਾਤਾਰ ਜਿਹੜਾ ਵਾ ਸੋ ਕਾਫੀ ਡੇਢ ਮਹੀਨੇ ਤੋਂ ਜਿਹੜੀ ਚੋਣ ਪ੍ਰਚਾਰ ਦੀ ਮੁਹਿੰਮ ਵੋਟ ਕਾਸਟ ਹੋ ਰਿਹਾ। ਸੋ ਬਿਲਕੁਲ ਰੱਬ ਦਾ ਸ਼ੁਕਰੀਆ ਅਦਾ ਕੀਤਾ ਜਾ ਰਿਹਾ। ਸੋ ਗੁਰਜੀਤ ਸਿੰਘ ਔਜਲਾ ਜਿਹੜਾ ਵਾ ਵਿਕਟਰੀ ਚਿੰਨ੍ਹ ਬਣਾ ਰਹੇ ਆ ਔਰ ਤੀਸਰੀ ਵਾਰ ਜਿਹੜੀ ਆਪਣੀ ਹੈਟ੍ਰਿਕ ਦੀ ਗੱਲ ਕਰ ਰਹੇ ਆ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਗੁਰਜੀਤ ਸਿੰਘ ਔਜਲਾ ਜਿਹੜੇ ਕਿ ਕਾਂਗਰਸ ਦੇ ਉਮੀਦਵਾਰ, ਉਹਨਾਂ ਦੀ ਮਦਰ ਤੇ ਉਹਨਾਂ ਦੀ ਵਾਈਫ ਜਿਹੜੀ ਆ ਉਹ ਵੋਟ ਕਾਸਟ ਕਰਕੇ ਜਿਹੜੇ ਅੰਦਰ ਵੋਟ ਪਾਉਣ ਤੋਂ ਬਾਅਦ ਬਾਹਰ ਆ ਰਹੇ ਆ। ਸੋ ਲੋਕਤੰਤਰ ਦੇ ਇਤਿਹਾਸ ਦੇ ਵਿੱਚ ਅੰਮ੍ਰਿਤਸਰ ਦੇ ਇਤਿਹਾਸ ਦੀ ਗੱਲ ਕਰਾਂਗਾ। ਸੋ ਤੀਸਰੀ ਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਔਰ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਿਲਕੁਲ ਉਂਗਲੀ ਤੇ ਨਿਸ਼ਾਨ ਵੋਟ ਕਾਸਟ ਕਰਕੇ ਆਪਣੇ ਪਰਿਵਾਰ ਦੇ ਨਾਲ ਨਿਕਲੇ। ਸੋ ਲੋਕਤੰਤਰ ਦਾ ਇਤਿਹਾਸ, ਅੰਮ੍ਰਿਤਸਰ ਦਾ ਇਤਿਹਾਸ ਤੀਸਰੀ ਵਾਰ ਮੈਦਾਨ 'ਚ।
ਬਿਲਕੁਲ, ਪ੍ਰਮਾਤਮਾ ਨੇ ਮਿਹਰ ਕਰਨੀ ਔਰ ਤੀਸਰੀ ਵਾਰ ਮੈਦਾਨ 'ਚ ਆਏ ਆ। ਲੋਕਾਂ ਨੇ ਅੱਜ ਮਤ ਦਾ ਦਾਨ ਕਰਨਾ ਹੈ, ਚੋਣ ਦੇ ਵਿੱਚ ਹਿੱਸਾ ਲੈਣਗੇ ਔਰ ਮੈਨੂੰ ਉਮੀਦ ਹੈ ਕਿ ਲੋਕ ਵੱਡੀ ਤਾਦਾਦ ਦੇ ਵਿੱਚ ਮਿਹਰ ਭਰਿਆ ਹੱਥ ਰੱਖਣਗੇ ਔਰ ਅਸੀਂ ਜਿੱਤਾਂਗੇ।
ਸੋ ਬਿਲਕੁਲ ਬਿਲਕੁਲ ਜਿੱਤਾਂਗੇ। ਔਰ ਔਜਲਾ ਸਾਹਿਬ, 65 ਦਿਨ ਦੇ ਐਕਸਰਸਾਈਜ਼ ਜੇਕਰ ਗੱਲ ਕਰੀਏ, 65 ਦਿਨਾਂ ਦੇ ਗਰਮੀ ਦੇ ਵਿਚਕਾਰ ਅੱਜ ਬਿਲਕੁਲ ਉਹ ਵਕਤ ਆਇਆ ਵਾ ਜਦੋਂ ਲੋਕ ਫੈਸਲਾ ਕਰਨਗੇ, ਲੋਕ ਹੱਕ ਤੇ ਅੰਮ੍ਰਿਤਸਰ ਦੇ ਇਤਿਹਾਸ ਤੇ ਅੰਮ੍ਰਿਤਸਰ ਦੀ ਖੂਬਸੂਰਤੀ ਤੇ ਅੰਮ੍ਰਿਤਸਰ ਦੀ ਨੁਹਾਰ ਬਦਲਣ ਦਾ ਫੈਸਲਾ ਲੈਣਗੇ।
ਬਿਲਕੁਲ ਬਿਲਕੁਲ, ਇਹ ਲੋਕਾਂ ਦਾ ਅੱਜ ਦੇਖੋ ਤੈਅ ਕਰਨਾ ਹੈ ਕਿ ਕਿਵੇਂ ਕੀ ਹੋਇਆ ਤੇ ਕੀ ਅੱਗੇ ਕਰਨਾ ਹੈ। ਸੋ ਇਹਦੇ ਵਾਸਤੇ ਲੋਕਾਂ ਨੇ ਅੱਜ ਮਤ ਦਾ ਦਾਨ ਕਰਨਾ ਔਰ ਮੈਨੂੰ ਵਿਸ਼ਵਾਸ ਹੈ ਲੋਕ ਅੱਜ ਸੱਚੀ ਸੁੱਚੀ ਰਾਜਨੀਤੀ ਦੇ ਨਾਲ ਚੱਲਣਗੇ ਔਰ ਠੀਕ ਫੈਸਲਾ ਲੈਣਗੇ, ਮਤਲਬ ਕੀਤੇ ਹੋਏ ਕੰਮਾਂ ਦਾ, ਸਰਬਪੱਖੀ ਵਿਕਾਸ ਦਾ। ਲੋਕ ਜ਼ਰੂਰੀ ਨਹੀਂ ਕਿ ਇੱਕ ਕੰਮ ਕਰਤੇ ਆ ਬਾਕੀ ਨਹੀਂ ਹੋਏ। ਅੱਜ ਕੱਲ੍ਹ ਲੋਕ ਹਰ ਕੰਮ ਚਾਹੁੰਦੇ ਆ ਕਿ ਬੰਦਾ ਜਿਹੜਾ ਚੁਣਿਆ ਹੋਇਆ ਉਹ ਹਰ ਤਰ੍ਹਾਂ ਲੋਕਾਂ ਨੂੰ ਸੈਟੀਸਫਾਈਡ ਰੱਖੇ, ਸਮਾਜਿਕ ਤੌਰ ਤੇ ਵੀ, ਨੈਤਿਕ ਤੌਰ ਤੇ ਵੀ ਔਰ ਨਿੱਜੀ ਕੰਮਾਂ ਦੇ ਤੌਰ ਤੇ ਵੀ ਔਰ ਵਿਕਾਸ ਦੇ ਤੌਰ ਤੇ। ਮੇਰੀ ਕੋਸ਼ਿਸ਼ ਹੋਏਗੀ ਕਿ ਇਸੇ ਚੀਜ਼ ਨੂੰ ਬਰਕਰਾਰ ਰੱਖਾਂ ਔਰ ਵੱਡੀ ਜਿਹੜੀ ਜ਼ਿੰਮੇਵਾਰੀ ਇਹ ਹੋ ਜਾਂਦੀ ਜਦੋਂ ਬੰਦਾ ਤੀਸਰੀ ਵਾਰ ਬਣਦਾ, ਉੱਤੇ ਹੋਰ ਵੱਡਾ ਭਾਰ ਹੋ ਜਾਂਦਾ। ਔਰ ਮੇਰੀ ਤੇ ਇਹੀ ਅਰਦਾਸ ਹੋਏ ਕਿ ਸੱਚੇ ਪਾਤਸ਼ਾਹ ਮਿਹਰ ਰੱਖੇ, ਨੀਅਤ ਸਾਫ਼ ਰਵੇ, ਜਿਹੜੀ ਸਭ ਤੋਂ ਵੱਡੀ ਜ਼ਰੂਰੀ ਹੈ। ਬਾਕੀ ਦਾ ਕੰਮ ਚਲੋ ਵਾਧਾ ਘਾਟਾ ਹੁੰਦਾ ਰਹਿਣਾ, ਚੱਲਦੇ ਰਹਿਣੇ। ਜੇ ਨੀਅਤ ਸਾਫ਼ ਹੋਊਗੀ, ਮੈਂ ਕੋਈ ਅੱਛੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਅੱਛਾ ਸੰਦੇਸ਼ ਦੇ ਸਕੂੰ।
ਪਰ ਕੁਝ ਓਛੀ ਹਰਕਤਾਂ ਵੀ ਹੁੰਦੀਆਂ ਵਾ ਇਸ ਨੂੰ ਲੈ ਕੇ, ਜਿਵੇਂ ਕੱਲ੍ਹ ਵੀ ਦੇਖਣ ਨੂੰ ਮਿਲਿਆ ਕਿ ਫੇਕ ਕਾਲਿੰਗ ਹੋਈ ਹੈ, ਫੇਕ ਮੈਸੇਜ ਹੋ ਰਹੇ ਆ, ਉਹ ਕਿਤੇ ਨਾ ਕਿਤੇ ਜਦੋਂ ਬੁਖਲਾਹਟ ਦਾ ਇੱਕ ਨਤੀਜਾ ਦੇਖਣ ਨੂੰ ਮਿਲਦਾ ਹੈ।
ਉਹ ਬੁਖਲਾਹਟ ਤੇ ਹੈ ਹੀ ਹੈ। ਉਹਨਾਂ ਨੂੰ ਇੱਕ ਚੀਜ਼ ਦਾ ਤੇ ਨਜ਼ਰ ਉਹਨਾਂ ਨੂੰ ਆ ਗਈ ਹੈ ਵੀ ਸਾਡੇ ਮਤਲਬ ਵੋਟ ਜਿਹੜੀ ਹੱਕ 'ਚ ਨਹੀਂ ਹੋਣੀ, ਲੋਕਾਂ ਨੇ ਮਨ ਬਣਾਇਆ। ਪਰ ਮੈਂ ਇੱਕ ਚੀਜ਼ ਜ਼ਰੂਰ ਆਖੂੰਗਾ, ਦੇਖੋ ਤੁਸੀਂ ਮੁੱਖ ਮੰਤਰੀ ਹੋ ਕੇ ਇਹੋ ਜਿਹੇ ਕੰਮ ਕਰੋਗੇ, ਲੋਕਾਂ ਨੂੰ ਕੀ ਸੰਦੇਸ਼ ਦਿਓਗੇ? ਲੋਕਤੰਤਰ ਹੈ, ਅਸੀਂ ਤਾਂ ਕਹਿ ਰਹੇ ਸੰਵਿਧਾਨ ਮੁਤਾਬਕ ਹਰ ਕੰਮ ਕਰੋ, ਗਲਤ ਕੰਮ ਨਾ ਕਰੋ। ਆਪ ਖੁਦ ਹੀ ਸੀਟਾਂ ਤੇ ਬਹਿ ਕੇ ਗਲਤ ਕੰਮ ਕਰਾਂਗੇ। ਅੱਜ ਇੱਕ ਨਹੀਂ, ਮੇਰੀ, ਸੁਖਜਿੰਦਰ ਰੰਧਾਵਾ ਜੀ ਦੀ, ਚੰਨੀ ਸਾਹਿਬ ਦੀ, ਅਜੀਤ ਮਹਿੰਦਰ ਸਿੱਧੂ ਜੀ ਦੀ, ਸਾਰੇ ਜਿੱਥੇ ਜਿੱਥੇ ਕਾਂਗਰਸ 'ਚ ਮਤਲਬ ਸਟਰੋਂਗ ਕੈਂਡੀਡੇਟ ਨੇ, ਉਹਨਾਂ ਸਾਰਿਆਂ ਦੀਆਂ ਫੇਕ ਆਵਾਜ਼ ਬਣਾ ਕੇ ਸਾਡੀ ਆਵਾਜ਼ ਤੇ ਦੱਸੋ, ਮਤਲਬ ਕਿਹਾ ਜਾ ਰਿਹਾ ਕਿ ਮੈਂ ਠੀਕ ਨਹੀਂ ਗਾ ਜੀ, ਪਾਰਟੀ ਠੀਕ ਨਹੀਂ, ਮਤਲਬ ਕੋਈ ਗੱਲ ਹੈ?
ਤੁਸੀਂ ਯਾਰ ਕੰਮ ਦੱਸੋ, ਆਪਣੇ ਕੰਮਾਂ ਦੇ ਆਧਾਰ ਤੇ ਵੋਟ ਮੰਗੋ, ਲੋਕਾਂ ਤੈਅ ਕਰਨਾ ਹੈ ਕੀ ਗੱਲ ਹੈ ਕੀ ਨਹੀਂ। ਪਰ ਇਹ ਬੜੇ ਦੁੱਖ ਦੀ ਗੱਲ ਲੱਗੀ ਮੈਨੂੰ, ਮਤਲਬ ਇਹੋ ਜਿਹੇ ਲੋਕ ਜਦੋਂ ਚੁਣੇ ਜਾਂਦੇ ਫਿਰ ਇਹ ਸਾਡੀਆਂ ਪੀੜ੍ਹੀਆਂ ਨੂੰ ਅੱਗੇ ਦੇਣਗੇ, ਪੀੜ੍ਹੀਆਂ ਵਾਸਤੇ ਵੀ ਇਹ ਗਲਤ ਨੇ ਨਾ, ਇਹ ਲੋਕ ਗਲਤ ਤੈਅ ਕਰਨਗੇ।
ਸੋ ਬਿਲਕੁਲ ਗੁਰੂ ਰਾਮਦਾਸ ਜੀ ਦੀ ਨਗਰੀ ਹੈ, ਸੋ ਡੋਰ ਗੁਰੂ ਰਾਮਦਾਸ ਜੀ ਦੇ ਉੱਤੇ ਸੁੱਟੀ ਹੈ। ਸੋ ਰੱਬ ਰੂਪੀ ਉਸ ਅੰਮ੍ਰਿਤਸਰ ਦੇ ਲੋਕਾਂ ਨੂੰ, ਸ਼ਹਿਰ ਦੇ ਪਿੰਡ ਦੇ ਲੋਕਾਂ ਨੂੰ, ਗਰਮੀ ਵੀ ਵੱਧਦੀ ਪਈ ਹੈ, ਕੀ ਅਪੀਲ ਹੈ?
ਮੇਰੀ ਇਹੀ ਅਪੀਲ ਹੈ ਕਿ ਵੋਟ ਦਾ ਅਧਿਕਾਰ ਜ਼ਰੂਰ ਵਰਤੋ, ਵੋਟ ਦਾ ਅਧਿਕਾਰ ਤੁਹਾਨੂੰ ਮਤਲਬ ਯੂਜ਼ ਕਰਨਾ ਚਾਹੀਦਾ ਔਰ ਇਹ ਬਹੁਤ ਜ਼ਰੂਰੀ ਹੈ। ਗਰਮੀ ਭਾਵੇਂ ਜਿੰਨੀ ਮਰਜ਼ੀ ਹੈ, ਪਰ ਇੰਨੀ ਜ਼ਿਆਦਾ ਗਰਮੀ ਵੀ ਨਹੀਂ ਗੀ। ਪੰਜਾਬੀ ਤੇ ਬੜੀ ਬੜੀ ਗਰਮੀ 'ਚ ਜੰਗਾਂ 'ਚ ਵੀ ਲੜਦੇ ਨੇ, ਰੇਤ ਰੇਗਿਸਤਾਨ 'ਚ ਵੀ ਰਹਿੰਦੇ ਨੇ ਔਰ ਗਲੇਸ਼ੀਅਰ ਦੇ ਵਿੱਚ ਵੀ ਡਿਊਟੀ ਦਿੰਦੇ ਆ, ਤੇ ਇਹ ਤਾਂ ਕੋਈ ਏਡੀ ਗਰਮੀ ਨਹੀਂ, ਘੰਟੇ 2 ਘੰਟੇ ਦੀ ਆ।
ਉਹਦਾ ਕਰਕੇ ਹੈ ਨਾ ਉਹ ਤੋਂ।
ਸੋ ਬਿਲਕੁਲ ਲੜਾਈ ਜਿੱਤਣੀ ਹੈ ਤੇ ਬਾਹਰ ਨਿਕਲਣਾ ਪੈਣਾ, ਨਿਕਲਣਾ ਪੈਣਾ।
ਬਿਲਕੁਲ ਬਾਹਰ ਨਿਕਲਣਾ ਨਹੀਂ, ਲੜਾਈ ਵੀ ਜਿੱਤਣੀ ਕਿੰਨਾ ਕੁ ਦੇਖੋ, ਸਾਡੀ ਤਾਂ ਕੋਈ ਗੱਲ ਹੀ ਨਹੀਂ ਗੀ। ਤੁਸੀਂ ਉਹਨੂੰ ਵੇਖੋ ਨਾ ਜਿਹੜਾ ਵਿਚਾਰਾ ਲੇਬਰ ਕਰਦਾ, ਜਿਹੜਾ ਇੱਟਾਂ ਸਿਰ ਤੇ ਚੁੱਕ ਕੇ ਚੱਲਦਾ, ਜਿਹੜਾ ਰਕਸ਼ਾ ਚਲਾਉਂਦਾ, ਜਿਹੜਾ ਰੋਜ਼ ਭਾਰ ਢੋ ਕੇ ਉਹ 5-400 ਰੁਪਈਆ ਕਮਾਉਂਦਾ ਹੋਊਗਾ ਦਿਹਾੜੀ, ਉਹਦੇ ਨਾਲ ਗੁਜ਼ਾਰਾ ਕਰਦਾ। ਅਸੀਂ ਤੇ ਫੇਰ ਏਸੀ ਗੱਡੀ ਜਾਣਦੇ, ਪ੍ਰਚਾਰ ਕਰਦੇ, ਫਿਰ ਉਹਦੇ 'ਚ ਬਹਿ ਜਾਂਦੇ ਹਾਂ। ਠੀਕ ਹੈ, ਪ੍ਰੈਸ਼ਰ ਹੁੰਦਾ ਥੋੜੇ ਸਮੇਂ ਵਾਸਤੇ, ਪਰ ਜੇ ਤੁਸੀਂ ਮਿਹਨਤ ਕਰੋ, ਮਿਹਨਤ ਸਾਡੇ ਨਾਲੋਂ ਬਹੁਤ ਲੋਕ ਜ਼ਿਆਦਾ ਕਰਦੇ। ਅਸੀਂ ਤੇ ਕੁਛ ਵੀ ਨਹੀਂ ਗਾ, ਮਹੀਨਾ ਡੇਢ ਮਹੀਨਾ ਮਿਹਨਤ ਹੀ ਹੈ ਨਾ। ਬਾਕੀ ਠੀਕ ਹੈ, ਜਿਹੜੀ ਡਿਊਟੀ ਜਿਹਨੂੰ ਮਿਲੀ ਉਹ ਕਰਨੀ ਬਣਦੀ ਹੈ। ਸੋ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ ਔਰ ਅਗਾਂਹ ਵੀ ਕਰਾਂਗੇ।
ਸੋ ਲੋਕ ਇਤਿਹਾਸ ਬਣਾਉਣਗੇ।
100%, 100%।
ਸੋ ਬਿਲਕੁਲ 100% ਲੋਕ ਇਤਿਹਾਸ ਬਣਾਉਣਗੇ। ਉਹ ਤੀਸਰੀ ਵਾਰ ਮੈਦਾਨ ਦੇ ਵਿੱਚ ਔਰ ਇਤਿਹਾਸ ਵੀ ਗਵਾਹ ਵਾ। ਸੋ ਹੈਟ੍ਰਿਕ ਕਰਨ ਦੇ ਵਿੱਚ ਗੁਰਜੀਤ ਸਿੰਘ ਔਜਲਾ ਜਿਹੜੇ ਮੈਦਾਨ ਦੇ ਵਿੱਚ ਉਤਰੇ ਆ ਔਰ ਲਗਾਤਾਰ ਜਿਹੜੀ ਇਹ ਲੋਕਾਂ ਨੂੰ ਅਪੀਲ ਕਰਦੇ ਪਏ ਆ, ਕਿਉਂਕਿ ਜੇ ਹੱਕ ਤੇ ਸੱਚ ਦੀ ਲੜਾਈ ਲੜਨੀ ਹੈ, ਜੇ ਅੰਮ੍ਰਿਤਸਰ ਦੇ ਵਿਕਾਸ ਦੀ ਲੜਾਈ ਲੜਨੀ ਹੈ, ਅੰਮ੍ਰਿਤਸਰ ਦੀ ਖੂਬਸੂਰਤੀ ਦੀ ਲੜਾਈ ਲੜਨੀ ਹੈ, ਕਿਉਂਕਿ ਵਿਕਾਸ ਬਹੁਤ ਕੰਮ ਜਿਹੜੇ ਆ ਕਰਨੇ ਬਾਕੀ ਔਰ ਤੀਸਰੀ ਵਾਰ ਜਿਹੜੇ ਆ ਬਹੁਤ ਵਿਜ਼ਨ ਹੈਗੇ ਜਿਹੜੇ ਆ ਉਹ ਮਾਈਂਡ 'ਚ ਜਿਹੜੇ ਜ਼ਿਹਨ 'ਚ ਚੱਲ ਰਹੇ ਆ, ਉਹ ਵਿਜ਼ਨਾਂ ਦੇ ਉੱਤੇ ਖਰਾ ਉਤਰਨਾ, ਕਿਉਂਕਿ ਦੋ ਵਾਰ ਜਿੱਤਣ ਤੋਂ ਬਾਅਦ ਜਿਹੜੀ ਜ਼ਿੰਮੇਵਾਰੀਆਂ ਪੂਰੀਆਂ ਕੀਤੀਆਂ, ਲੇਕਿਨ ਤੀਸਰੀ ਵਾਰ ਜਿਹੜੀ ਇਹ ਜ਼ਿੰਮੇਵਾਰੀ ਵੱਧ ਜਾਂਦੀ ਔਰ ਬੜੀ ਵੱਡੀ ਜ਼ਿੰਮੇਵਾਰੀ ਹੈ ਅੰਮ੍ਰਿਤਸਰ ਦੇ ਲਈ, ਅੰਮ੍ਰਿਤਸਰ ਦੇ ਨੁਹਾਰ ਬਦਲਣ ਲਈ। ਔਰ ਲਗਾਤਾਰ ਲੋਕ ਸਭਾ ਦੇ ਵਿੱਚ ਵੀ ਉਹਨਾਂ ਨੇ ਵੱਡੀ ਆਵਾਜ਼ ਚੁੱਕੀ ਔਰ ਅੰਮ੍ਰਿਤਸਰ ਦੀ ਆਵਾਜ਼ ਬਣ ਕੇ ਲਗਾਤਾਰ ਨਿਕਲਦੇ ਰਹੇ। ਸੋ ਵੋਟ ਕਾਸਟ ਕਰਕੇ ਆਪਣੇ ਪਰਿਵਾਰ ਦੇ ਨਾਲ ਆਏ ਆ, ਲੋਕਾਂ ਨੂੰ ਅਪੀਲ ਕੀਤੀ ਹੈ ਕਿ ਹੱਕ ਤੇ ਸੱਚ ਦੀ ਲੜਾਈ ਅਗਰ ਜਿੱਤਣੀ ਹੈ ਤੇ ਵੋਟ ਪਾਉਣ, ਵੱਧ ਤੋਂ ਵੱਧ ਵੋਟ ਕਰਨ ਔਰ ਅੰਮ੍ਰਿਤਸਰ ਦੇ ਵਿੱਚ ਇੱਕ ਵਾਰ ਫਿਰ ਇਤਿਹਾਸ ਬਣਾ ਕੇ ਗੁਰਜੀਤ ਸਿੰਘ ਔਜਲਾ ਨੂੰ ਹੈਟ੍ਰਿਕ ਕਰਵਾ ਕੇ ਦੁਬਾਰਾ ਤੀਸਰੀ ਵਾਰ ਲੋਕ ਸਭਾ ਦੇ ਵਿੱਚ ਭੇਜਣ। ਪਰਿਵਾਰ ਦੇ ਨਾਲ ਵੋਟ ਕਾਸਟ ਕਰਕੇ ਨਿਕਲਦੇ ਆਪਣੇ ਪਰਿਵਾਰ ਔਰ ਰੱਬ ਤੇ ਭਰੋਸਾ ਹੈ ਔਰ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਸੇਵਾ ਕਰਨ ਦਾ ਤੀਸਰੀ ਵਾਰ ਮੌਕਾ ਮਿਲੇਗਾ। ਰੱਬ ਰੂਪੀ ਲੋਕਾਂ ਨੂੰ ਅਪੀਲ ਕੀਤੀ ਹੈ ਵੱਧ ਤੋਂ ਵੱਧ ਵੋਟ ਕਾਸਟ ਕਰਨ। ਸਾਡੇ ਨਾਲ ਉਹਨਾਂ ਦੇ ਬ੍ਰਦਰ ਸੁਖ ਔਜਲਾ। ਔਜਲਾ ਭਾਜੀ, ਬਿਲਕੁਲ ਅੱਜ ਤੀਸਰੀ ਵਾਰ ਜਿਹੜੇ ਆ ਕੈਂਡੀਡੇਟ ਹੈਗੇ ਆ ਬਿਲਕੁਲ ਔਰ ਭਰੋਸਾ ਜਤਾਇਆ, ਰੱਬ ਰੂਪੀ ਜਿਹੜੇ ਆ ਬਿਲਕੁਲ ਲੋਕ ਅੰਮ੍ਰਿਤਸਰ ਦੇ ਉਹ ਵਿਸ਼ਵਾਸ ਜਤਾਉਣਗੇ।
ਬਿਲਕੁਲ, ਪਹਿਲੀ ਗੱਲ ਤੇ ਅਸੀਂ ਸਾਰਾ ਪਰਿਵਾਰ, ਪ੍ਰਮਾਤਮਾ ਨੇ ਤੰਦਰੁਸਤੀ ਬਖਸ਼ੀ, ਹਮੇਸ਼ਾ ਦੀ ਤਰ੍ਹਾਂ ਤੀਜੀ ਵਾਰ ਵੋਟ ਪਾਉਣ ਆਏ ਆ ਐਂਡ ਇਹ ਵੋਟ ਹਮੇਸ਼ਾ ਜਿੱਤ 'ਚ ਤਬਦੀਲ ਹੁੰਦੀ ਆ। ਐਂਡ ਗੁੱਡ ਲੱਕ ਇਹ ਆ ਵੀ ਸਾਡੀਆਂ ਜਿੰਨੀ ਵੋਟਸ ਪਈਆਂ ਐਵਰੀ ਟਾਈਮ ਸੈਚਰਡੇ ਐਂਡ ਚੋਣ ਨਿਸ਼ਾਨ 3।
ਤੇ ਇਹ ਸਾਡੇ ਲਈ ਇੱਕ ਲੱਕੀ ਫੈਕਟਰ ਵੀ ਲੈ ਕੇ ਚੱਲ ਸਕਦੇ ਆ। ਐਂਡ ਔਜਲਾ ਸਾਹਿਬ ਤੀਜੀ ਵਾਰ ਇਲੈਕਸ਼ਨ ਲੜਦੇ ਪਏ ਆ। ਦੇਖੋ, ਜਦੋਂ ਕੋਈ ਬੰਦਾ ਇੱਕ ਦੋ ਵਾਰ ਸੇਮ ਸੀਟ ਤੇ ਰਹਿ ਜਾਏ, ਉਹਦਾ ਐਂਟੀ ਇਨਕੰਬੈਂਸੀ ਫੈਕਟਰ ਜ਼ਰੂਰ ਹੁੰਦਾ ਵਾ, ਬਟ ਸਾਨੂੰ ਕਿਤੇ ਵੀ ਪੂਰੇ ਚੋਣ ਪ੍ਰਚਾਰ 'ਚ ਵੇਖਣ ਨੂੰ ਚੀਜ਼ ਨਹੀਂ ਮਿਲੀ। ਉਲਟਾ ਲੋਕ ਜ਼ਿਆਦਾ ਬੂਸਟ ਅਪ ਆ, ਜ਼ਿਆਦਾ ਉਤਸ਼ਾਹ ਵਾ।
ਬਿਲਕੁਲ। ਸੁਖ ਭਾਜੀ, ਜਦੋਂ ਦਿਨ ਚੜ੍ਹਿਆ, ਕਿਸ ਤਰ੍ਹਾਂ ਮਨ 'ਚ ਆਇਆ ਕਿ ਕਿਸ ਤਰ੍ਹਾਂ ਮਨ ਰਿਹਾ ਹੋਣਾ ਕਿ ਅੱਜ ਉਹ ਇਤਿਹਾਸਿਕ ਫੈਸਲਾ ਹੈਗਾ ਵਾ, ਉਹ ਇਤਿਹਾਸਿਕ ਫੈਸਲਾ ਲੋਕ ਕਰਨਗੇ?
ਦੇਖੋ, ਅਸੀਂ ਬਹੁਤ ਕੰਫੀਡੈਂਟ ਹਾਂ। ਮਤਲਬ ਦੇਖੋ, ਲੜਾਈ ਲੜਾਈ ਹੁੰਦੀ ਹੈ, ਜਿੱਤ ਹਾਰ ਲਈ ਲੜਦਾ, ਪਰ ਅਸੀਂ ਬਹੁਤ ਕੰਫੀਡੈਂਟ ਹਾਂ। ਕੋਈ ਐਕਸਟਰਾ ਬੋਝ ਨਹੀਂ ਹੈ ਮਨ ਤੇ, ਕੰਮ ਕੀਤੇ ਆ, ਵਿਸ਼ਵਾਸ ਆ, ਲੋਕਾਂ ਤੇ ਵਿਸ਼ਵਾਸ ਆ। ਐਂਡ ਸਾਡਾ ਰੋਜ਼ਮਰਰਾ ਦੀ ਤਰ੍ਹਾਂ ਹੀ ਅਸੀਂ ਨਿਕਲੇ ਆ, ਕੋਈ ਐਕਸਟਰਾ ਕੋਈ ਐਫਰਟਸ ਨਹੀਂ।
ਆਪਣੇ ਕੰਮਾਂ ਤੇ ਵਿਸ਼ਵਾਸ ਹੈ।
ਕੰਮਾਂ ਤੇ ਵਿਸ਼ਵਾਸ ਹੈ ਨੈਚੁਰਲੀ।
ਸੋ ਬਿਲਕੁਲ ਗਰਮੀ ਬੜੀ ਹੈ, ਔਰ ਲੋਕਾਂ ਨੂੰ ਕੀ ਅਪੀਲ ਹੈ ਅੰਮ੍ਰਿਤਸਰ ਦੇ ਲੋਕਾਂ ਨੂੰ?
ਮੇਰੀ ਜਿਹੜੀ ਅੰਮ੍ਰਿਤਸਰ ਹਲਕੇ ਦੀ ਨਾ 50% ਤੋਂ ਅਬਵ ਵੋਟ ਜਿਹੜੀ ਆ ਉਹ ਬਿਲੋ 50 ਈਅਰ ਹੈ, ਯੰਗ ਆ, ਨਵੇਂ ਵੋਟਰ ਬਹੁਤ ਜੁੜਦੇ ਪਏ ਆ। ਦੇਖੋ, ਨਵਾਂ ਵੋਟਰ ਜਿਹੜਾ ਕੂੜ ਪ੍ਰਚਾਰ ਹੈ, ਹੋਰ ਕੋਈ ਚੀਜ਼ਾਂ ਉਹਦੇ ਤੋਂ ਅਵੇਅਰ ਹੁੰਦਾ। ਤੁਸੀਂ ਦੋ ਦੋ ਤਿੰਨ ਤੋਂ ਦੇਖਿਆ ਹੋਣਾ ਜਿਹੋ ਜਿਹਾ ਪ੍ਰਚਾਰ ਕਰਨ ਦੇ ਆ ਨੈਗੇਟਿਵ। ਸਾਡਾ ਤੇ ਪ੍ਰਚਾਰ ਰਿਹਾ ਪਿਓਰ ਆਪਣੇ ਮੁੱਦਿਆਂ ਤੇ, ਆਪਣੇ ਡਿਵੈਲਪਮੈਂਟ ਤੇ। ਐਂਡ ਮੈਂ ਇਹੋ ਸੋਚ ਅਪੀਲ ਕਰਦਾ ਵੀ ਇਹਨਾਂ ਦੇ ਗੁੰਮਰਾਹਕੁਨ ਪ੍ਰਚਾਰ ਤੋਂ।
ਬਿਲਕੁਲ, ਗਰਾਊਂਡ ਲੈਵਲ ਤੋਂ ਹਟ ਕੇ ਇੱਕ ਓਛੀ ਹਰਕਤ ਤੋਂ ਜਿਹੜੀ ਹੈ ਪਾਰਟੀਆਂ ਉਤਰੀ ਹੈ ਜਾਂ ਜਿਹੜੀ ਵੀ ਕਰ ਰਹੇ ਆ, ਉਹ ਬਿਲਕੁਲ ਇਹ ਹੋਣਾ ਨਹੀਂ ਚਾਹੀਦਾ।
ਦੇਖੋ, ਇਹ ਚਿੱਕੜ ਸੁੱਟਣਾ, ਦੇਖੋ, ਇਹ ਲੋਕ ਇਹਨਾਂ ਨੂੰ ਇਹਦਾ ਜਵਾਬ ਦੇਣਗੇ, ਅਸੀਂ ਨਹੀਂ ਜਵਾਬ ਦੇਵਾਂਗੇ। ਲੋਕ ਇਹਨਾਂ ਨੂੰ ਚਿੱਕੜ ਸੁੱਟਣ ਦਾ ਜਵਾਬ ਇਹਨਾਂ ਨੂੰ 4 ਤਰੀਕ ਨੂੰ ਮਿਲੂਗਾ, ਇਹਨਾਂ ਨੂੰ ਡੈਫੀਨੇਟਲੀ ਮਿਲੂਗਾ।
ਸੋ ਤੀਸਰੀ ਵਾਰ ਇਤਿਹਾਸ ਲਿਖਿਆ ਜਾਏਗਾ ਅੰਮ੍ਰਿਤਸਰ ਦੇ ਲਈ।
ਬਿਲਕੁਲ ਲਿਖਿਆ ਜਾਊਗਾ, ਹੈਟ੍ਰਿਕ ਮਾਰਾਂਗੇ। ਯੰਗ ਹੈ ਸਾਡੇ ਬ੍ਰਦਰ ਐਂਡ ਬੇਦਾਗ ਆ ਔਜਲਾ ਸਾਹਿਬ। ਅੰਮ੍ਰਿਤਸਰ ਦੀ ਆਵਾਜ਼ ਬੁਲੰਦ ਸੀ, ਬੁਲੰਦ ਹੈ, ਬੁਲੰਦ ਰਹੂਗੀ।
ਸੋ ਬਿਲਕੁਲ 1 ਜੂਨ ਔਰ 4 ਜੂਨ ਦਾ ਬੇਸਬਰੀ ਨਾਲ ਇੰਤਜ਼ਾਰ, ਲੋਕਾਂ ਦੇ ਵਿਸ਼ਵਾਸ ਤੇ ਖਰਾ ਉਤਰਨ ਲਈ।
ਬਿਲਕੁਲ, ਬਿਲਕੁਲ। ਚਲੋ, ਵੋਟ ਬੜੀ ਲੰਬੀ ਰਹੀ ਹੈ, 65 ਦਿਨਾਂ ਦੀ ਐਕਸਰਸਾਈਜ਼ ਰਹੀ ਹੈ, ਬਟ ਇਹਦੇ ਲਈ ਗੁੱਡ ਹੈ ਵੀ ਸਾਨੂੰ ਜ਼ਿਆਦਾ ਚੋਣ ਨਤੀਜਿਆਂ ਦਾ ਇੰਤਜ਼ਾਰ ਨਹੀਂ ਕਰਨਾ ਪੈਣਾ। ਉਹ ਰਾਈਟ ਵੀ ਬੈਕ ਟੂ ਕਹਿਣ ਲੱਗਾ, ਸਬਰ ਦਾ ਫਲ ਮਿੱਠਾ ਹੁੰਦਾ।
ਸਬਰ ਦਾ ਫਲ ਮਿੱਠਾ ਹੁੰਦਾ।
ਐਂਡ ਨਿਸ਼ਚਿਤ ਆ, ਬੇਦਾਗ ਰਹੇ ਐਂਡ ਬੜੀ ਪੋਜ਼ਿਟਿਵ ਤਰੀਕੇ ਨਾਲ ਕੰਪੇਨ ਕੀਤੀ ਅਸੀਂ and we are very satisfied.
ਸੋ ਬਿਲਕੁਲ ਲੋਕਾਂ ਦੀ ਗੱਲ ਕਰਦੇ ਆ, ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਆ ਔਰ ਬਿਲਕੁਲ ਆਸ਼ਵਸਤ ਹੈਗੇ ਆ ਕਿਉਂਕਿ 65 ਦਿਨ ਦਾ ਇੰਤਜ਼ਾਰ ਔਰ ਕੰਮਾਂ ਦੇ ਵਿਸ਼ਵਾਸ ਰੱਖਦੇ ਔਰ ਕੰਮ ਨੂੰ ਦੇਖਦੇ ਲੋਕਾਂ ਕੋਲ ਅਪੀਲ ਕੀਤੀ ਔਰ ਬਿਲਕੁਲ ਇੱਕ ਰੋਜ਼ਮਰਰਾ ਤਰ੍ਹਾਂ ਦੀ ਜ਼ਿੰਦਗੀ, ਕਿਉਂਕਿ ਅਸੀਂ ਕੰਮ ਕੀਤੇ ਔਰ ਕੰਮ ਦੇਖ ਕੇ ਹੀ ਜਿਹੜੀ ਹੈ ਵੋਟ ਜਿਹੜੀ ਆ ਮਿਲਦੀ ਹੈ। ਸੋ ਗੁਰਜੀਤ ਔਜਲਾ ਜਿਹੜੇ ਆ ਆਪਣੇ ਪਰਿਵਾਰ ਦੇ ਨਾਲ ਜਿਹੜੇ ਵੋਟ ਕਾਸਟ ਕਰਕੇ ਨਿਕਲੇ ਆ ਔਰ ਬਿਲਕੁਲ ਇੱਕ ਫੈਮਿਲੀ ਜਿਹੜੀ ਹੈ ਬਿਲਕੁਲ ਨਾਰਮਲ ਤਰੀਕੇ ਨਾਲ ਜਿਹੜੀ VOTING ਕੀਤੀ ਆ ਔਰ ਕਿਤੇ ਨਾ ਕਿਤੇ ਅੰਮ੍ਰਿਤਸਰ ਦੇ ਲੋਕਾਂ ਦਾ ਵਿਸ਼ਵਾਸ ਇੱਕ ਵਾਰ ਜਿਹੜਾ ਫਿਰ ਗੁਰਜੀਤ ਔਜਲਾ ਦੇ ਜਿਹੜੇ ਉੱਤੇ ਇੱਕ ਵਾਰ ਫਿਰ ਆਉਣ ਦਾ ਜਿਹੜੀ ਗੱਲ ਕੀਤੀ, ਤੀਸਰੀ ਵਾਰ ਜਿਹੜੀ ਹੈਟ੍ਰਿਕ ਕਰਨਗੇ।